ਜੇ ਤੁਹਾਡਾ ਕੋਈ ਆਪਣਾ ਸੱਕਾ ਰਿਸ਼ਤੇਦਾਰ ਤੁਹਾਨੂੰ ਵਿਦੇਸ਼ ਜਾਣ ਤੋਂ ਪਹਿਲਾਂ ਬਹੁਤ ਪਿਆਰ ਨਾਲ ਇੱਕ ਨਵਾਂ ਬੈਗ ਤੋਹਫ਼ੇ ਵਿੱਚ ਦੇਵੇ, ਤਾਂ ਸਾਵਧਾਨ ਹੋ ਜਾਓ। ਇਹ ਤੋਹਫ਼ਾ ਨਹੀਂ, ਤੁਹਾਡੀ ਬਰਬਾਦੀ ਦਾ ਸਮਾਨ ਹੋ ਸਕਦਾ ਹੈ। ਜਲੰਧਰ ਦੇ ਕਰਤਾਰ ਸਿੰਘ ਨਾਲ ਵੀ ਇਹੀ ਹੋਇਆ, ਜਿਸ ਨੂੰ ਉਸਦੇ ਆਪਣੇ ਭਤੀਜੇ ਨੇ ਅਜਿਹਾ ਡੰਗ ਮਾਰਿਆ ਕਿ ਬਜ਼ੁਰਗ ਦੀ ਬਾਕੀ ਦੀ ਜ਼ਿੰਦਗੀ ਥਾਣਿਆਂ ਵਿੱਚ ਰੁਲ ਗਈ। ਭਰੋਸੇ ਦੇ ਕਤਲ ਦੀ ਇਹ ਸੱਚੀ ਕਹਾਣੀ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗੀ। ਸੋਚੋ, ਇੱਕ ਸੱਤਰ ਸਾਲ ਦਾ ਬਜ਼ੁਰਗ ਜੋ ਹੱਥ ਵਿੱਚ ਗੁਰਮੁਖੀ ਵਾਲਾ ਗੁਟਕਾ ਸਾਹਿਬ ਫੜ ਕੇ ਅੰਮ੍ਰਿਤਸਰ ਏਅਰਪੋਰਟ ਤੇ ਖੜਾ ਹੈ। ਅੱਖਾਂ ਵਿੱਚ ਪੁੱਤ ਨੂੰ ਮਿਲਣ ਦਾ ਚਾਅ ਹੈ, ਪਰ ਜਹਾਜ਼ ਚੜ੍ਹਨ ਤੋਂ ਸਿਰਫ ਪੰਦਰਾਂ ਮਿੰਟ ਪਹਿਲਾਂ ਪੁਲਿਸ ਉਸ ਬਜ਼ੁਰਗ ਨੂੰ ਘੇਰ ਲੈਂਦੀ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਵਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਅੰਦਰ ਗੁੱਸਾ, ਦੁੱਖ ਅਤੇ ਹੈਰਾਨੀ ਤਿੰਨੋਂ ਭਾਵਨਾਵਾਂ ਇੱਕੋ ਵੇਲੇ ਉੱਠਣਗੀਆਂ। ਇਹ ਕਹਾਣੀ ਹੈ ਸੱਤਰ ਸਾਲਾਂ ਦੇ ਬਜ਼ੁਰਗ ਕਰਤਾਰ ਸਿੰਘ ਦੀ, ਜੋ ਪਿੰਡ ਸੰਗੇ, ਜ਼ਿਲ੍ਹਾ ਜਲੰਧਰ ਦੇ ਇੱਕ ਨਿਮਰ ਕਿਸਾਨ ਹਨ। ਜਦੋਂ ਉਹਨਾਂ ਦਾ ਉਹ ਨਵਾਂ ਬ੍ਰਾਂਡਡ ਸੂਟਕੇਸ ਏਅਰਪੋਰਟ ਤੇ ਕੱਢਿਆ ਗਿਆ, ਤਾਂ ਅੰਦਰੋਂ ਜੋ ਨਿਕਲਦਾ ਹੈ, ਉਸ ਨੂੰ ਦੇਖ ਕੇ ਕਸਟਮ ਅਫਸਰ ਵੀ ਸੁੰਨ ਹੋ ਜਾਂਦੇ ਹਨ। ਇਹ ਕਹਾਣੀ ਹੈ ਇੱਕ ਅਜਿਹੇ ਆਪਣੇ ਦੀ ਗੱਦਾਰੀ ਦੀ, ਜਿਸ ਦੇ ਪੈਰੀਂ ਹੱਥ ਲਗਾ ਕੇ ਉਹ ਬਜ਼ੁਰਗ ਘਰੋਂ ਤੁਰਿਆ ਸੀ। ਅੱਜ ਦੀ ਵੀਡੀਓ ਤੁਹਾਡੀ ਸੋਚ ਬਦਲ ਦੇਵੇਗੀ।
ਇਹ ਕਹਾਣੀ ਪੰਜਾਬ ਦੇ ਦੁਆਬਾ ਖੇਤਰ ਦੇ ਮਸ਼ਹੂਰ ਜ਼ਿਲ੍ਹੇ ਜਲੰਧਰ ਦੇ ਇੱਕ ਛੋਟੇ ਜਿਹੇ ਪਿੰਡ ਸੰਘੇ ਤੋਂ ਸ਼ੁਰੂ ਹੁੰਦੀ ਹੈ। ਇੱਥੇ ਇੱਕ ਸਧਾਰਨ ਜਿਹਾ ਪਰਿਵਾਰ ਰਹਿੰਦਾ ਸੀ, ਬਜ਼ੁਰਗ ਕਰਤਾਰ ਸਿੰਘ ਅਤੇ ਉਹਨਾਂ ਦੀ ਪਤਨੀ ਬੀਬੀ ਗੁਰਮੀਤ ਕੌਰ। ਕਰਤਾਰ ਸਿੰਘ ਦੀ ਉਮਰ ਸੱਤਰ ਸਾਲ ਦੇ ਕਰੀਬ ਸੀ ਅਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਗੁਜ਼ਾਰੀ ਸੀ। ਉਹਨਾਂ ਦਾ ਸਿਰਫ ਇੱਕ ਹੀ ਸੁਪਨਾ ਸੀ, ਆਪਣੇ ਇਕਲੌਤੇ ਪੁੱਤ ਮਨਜਿੰਦਰ ਸਿੰਘ ਨੂੰ ਕੈਨੇਡਾ ਵਿੱਚ ਸੈਟਲ ਦੇਖਣਾ। ਵਾਹਿਗੁਰੂ ਦੀ ਮਿਹਰ ਹੋਈ, ਮਨਜਿੰਦਰ ਕੈਨੇਡਾ ਦੇ ਸ਼ਹਿਰ ਵੈਨਕੂਵਰ ਵਿੱਚ ਪੱਕਾ ਹੋ ਗਿਆ ਅਤੇ ਚੰਗਾ ਕਾਰੋਬਾਰ ਕਰਨ ਲੱਗਾ। ਪੰਜ ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਉਹ ਦਿਨ ਆਇਆ ਜਿਸ ਦੀ ਹਰ ਮਾਂ-ਬਾਪ ਉਡੀਕ ਕਰਦੇ ਹਨ। ਮਨਜਿੰਦਰ ਨੇ ਆਪਣੇ ਮਾਪਿਆਂ ਦਾ ਸੁਪਰ ਵੀਜ਼ਾ ਲਗਵਾ ਦਿੱਤਾ। ਜਿਸ ਦਿਨ ਪਾਸਪੋਰਟ ਤੇ ਵੀਜ਼ਾ ਸਟੈਂਪ ਹੋ ਕੇ ਆਇਆ, ਕਰਤਾਰ ਸਿੰਘ ਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਪੂਰੇ ਪਿੰਡ ਵਿੱਚ ਲੱਡੂ ਵੰਡੇ ਗਏ। ਹਰ ਕੋਈ ਵਧਾਈਆਂ ਦੇਣ ਆ ਰਿਹਾ ਸੀ। ਕਰਤਾਰ ਸਿੰਘ ਬੜੇ ਚਾਅ ਨਾਲ ਸਾਰਿਆਂ ਨੂੰ ਦੱਸਦੇ, ਬਸ ਹੁਣ ਅਗਲੇ ਹਫ਼ਤੇ ਅਸੀਂ ਆਪਣੇ ਪੋਤੇ-ਪੋਤੀਆਂ ਨੂੰ ਜਾ ਕੇ ਖਿਡਾਵਾਂਗੇ। ਪਰ ਇਹਨਾਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗਣ ਵਾਲੀ ਸੀ। ਕਰਤਾਰ ਸਿੰਘ ਦੇ ਦੂਰ ਦੇ ਰਿਸ਼ਤੇ ਵਿੱਚੋਂ ਇੱਕ ਭਤੀਜਾ ਲੱਗਦਾ ਸੀ, ਬਿੱਲੂ। ਬਿੱਲੂ ਪਿੰਡ ਵਿੱਚ ਇੱਕ ਛੋਟਾ-ਮੋਟਾ ਟਰੈਵਲ ਏਜੰਟ ਦਾ ਕੰਮ ਕਰਦਾ ਸੀ। ਉਹ ਬਹੁਤ ਮਿੱਠਾ ਬੋਲਦਾ ਸੀ ਅਤੇ ਕਰਤਾਰ ਸਿੰਘ ਦਾ ਬਹੁਤ ਆਦਰ ਕਰਦਾ ਸੀ। ਬਿੱਲੂ ਨੇ ਹੀ ਉਹਨਾਂ ਦੀਆਂ ਟਿਕਟਾਂ ਬੁੱਕ ਕੀਤੀਆਂ ਸਨ। ਜਾਣ ਤੋਂ ਦੋ ਦਿਨ ਪਹਿਲਾਂ ਬਿੱਲੂ ਆਪਣੀ ਵੱਡੀ ਗੱਡੀ ਵਿੱਚ ਕਰਤਾਰ ਸਿੰਘ ਦੇ ਘਰ ਆਇਆ। ਵਿਹੜੇ ਵਿੱਚ ਮੰਜੇ ਤੇ ਕਰਤਾਰ ਸਿੰਘ ਆਪਣਾ ਸਮਾਨ ਪੈਕ ਕਰ ਰਹੇ ਸਨ। ਇੱਕ ਪੁਰਾਣਾ ਜਿਹਾ ਨੀਲੇ ਰੰਗ ਦਾ ਅਟੈਚੀ ਖੁੱਲ੍ਹਾ ਪਿਆ ਸੀ, ਜਿਸ ਦੀ ਚੈਨ ਥੋੜ੍ਹੀ ਖਰਾਬ ਸੀ।
ਬਿੱਲੂ ਨੇ ਆਉਂਦਿਆਂ ਹੀ ਕਿਹਾ, "ਤਾਇਆ ਜੀ, ਸਤਿ ਸ੍ਰੀ ਅਕਾਲ। ਆਹ ਕੀ, ਤੁਸੀਂ ਕੈਨੇਡਾ ਜਾ ਰਹੇ ਹੋ ਤੇ ਆਹ ਫਟਿਆ ਹੋਇਆ ਅਟੈਚੀ ਲੈ ਕੇ ਜਾਓਗੇ? ਉੱਥੇ ਗੋਰਿਆਂ ਨੇ ਅਤੇ ਮੇਰੇ ਭਰਾ ਮਨਜਿੰਦਰ ਦੇ ਗੁਆਂਢੀਆਂ ਨੇ ਕੀ ਕਹਿਣਾ ਕਿ ਬਾਪੂ ਇੰਡੀਆ ਤੋਂ ਫਟੇ ਬੈਗ ਲੈ ਕੇ ਆਇਆ?" ਕਰਤਾਰ ਸਿੰਘ ਨੇ ਹੱਸ ਕੇ ਕਿਹਾ, "ਪੁੱਤ ਬਿੱਲੂ, ਬੈਗਾਂ ਨਾਲ ਕੀ ਫਰਕ ਪੈਂਦਾ ਹੈ? ਅੰਦਰ ਤਾਂ ਘਰ ਦੀਆਂ ਵੱਟੀਆਂ ਸੇਵੀਆਂ ਤੇ ਪਿੰਨੀਆਂ ਹੀ ਨੇ।" ਬਿੱਲੂ ਨੇ ਜ਼ਿੱਦ ਫੜ ਲਈ। ਉਹ ਆਪਣੀ ਗੱਡੀ ਵਿੱਚੋਂ ਇੱਕ ਬਹੁਤ ਹੀ ਸ਼ਾਨਦਾਰ, ਮਹਿੰਗਾ ਅਤੇ ਚਮਕਦਾ ਹੋਇਆ ਕਾਲੇ ਰੰਗ ਦਾ ਬ੍ਰਾਂਡਡ ਸੂਟਕੇਸ ਕੱਢ ਕੇ ਲਿਆਇਆ। "ਤਾਇਆ ਜੀ, ਆਹ ਲਓ, ਇਹ ਮੈਂ ਸਪੈਸ਼ਲ ਤੁਹਾਡੇ ਲਈ ਮੰਗਵਾਇਆ ਹੈ। ਇਹ ਅਮਰੀਕਾ ਦਾ ਬਣਿਆ ਹੈ, ਇਹਦਾ ਲੌਕ ਬਹੁਤ ਮਜ਼ਬੂਤ ਹੈ, ਚੋਰ ਵੀ ਇਸ ਨੂੰ ਨਹੀਂ ਖੋਲ੍ਹ ਸਕਦੇ। ਮੇਰੇ ਵੱਲੋਂ ਇਹ ਤੋਹਫ਼ਾ ਸਮਝ ਕੇ ਰੱਖ ਲਓ।" ਕਰਤਾਰ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸਨੇ ਸੋਚਿਆ ਕਿ ਆਪਣਾ ਖੂਨ ਆਖਿਰ ਆਪਣਾ ਹੀ ਹੁੰਦਾ ਹੈ। ਉਸਨੇ ਬਿੱਲੂ ਨੂੰ ਅਸੀਸਾਂ ਦਿੱਤੀਆਂ ਤੇ ਬਿੱਲੂ ਨੇ ਕਿਹਾ, "ਲਿਆਓ ਤਾਇਆ ਜੀ, ਮੈਂ ਆਪਣੇ ਹੱਥਾਂ ਨਾਲ ਪੈਕਿੰਗ ਕਰਾ ਦੇਣਾ।" ਬਿੱਲੂ ਨੇ ਬੜੀ ਚਲਾਕੀ ਨਾਲ ਸਾਰਾ ਸਮਾਨ ਉਸ ਨਵੇਂ ਬੈਗ ਵਿੱਚ ਪਾ ਦਿੱਤਾ। ਉਸਨੇ ਬੈਗ ਨੂੰ ਅੰਦਰੋਂ ਚੰਗੀ ਤਰ੍ਹਾਂ ਦਬਾਇਆ ਤੇ ਫਿਰ ਇੱਕ ਕੋਡ ਵਾਲਾ ਤਾਲਾ ਲਗਾ ਦਿੱਤਾ। ਜਾਂਦੇ ਹੋਏ ਬਿੱਲੂ ਨੇ ਇੱਕ ਅਜੀਬ ਗੱਲ ਕਹੀ ਜੋ ਉਸ ਵੇਲੇ ਕਰਤਾਰ ਸਿੰਘ ਨੂੰ ਮਾਮੂਲੀ ਲੱਗੀ। ਉਸਨੇ ਕਿਹਾ, "ਤਾਇਆ ਜੀ, ਵੈਨਕੂਵਰ ਏਅਰਪੋਰਟ ਤੇ ਮੇਰਾ ਇੱਕ ਦੋਸਤ ਗੈਰੀ ਤੁਹਾਨੂੰ ਲੈਣ ਆਵੇਗਾ। ਮਨਜਿੰਦਰ ਦਾ ਘਰ ਏਅਰਪੋਰਟ ਤੋਂ ਦੂਰ ਹੈ ਤੇ ਉਹ ਕੰਮ ਤੇ ਹੋਊਗਾ। ਗੈਰੀ ਤੁਹਾਨੂੰ ਘਰ ਛੱਡ ਦੇਵੇਗਾ। ਆਹ ਬੈਗ ਬਸ ਗੈਰੀ ਨੂੰ ਫੜਾ ਦਿਓ, ਉਹ ਆਪੇ ਗੱਡੀ ਵਿੱਚ ਰੱਖ ਲਊਗਾ।" ਕਰਤਾਰ ਸਿੰਘ ਨੇ ਸਿਰ ਹਿਲਾ ਦਿੱਤਾ। ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਬੈਗ ਨੂੰ ਉਹ ਪਿਆਰ ਦਾ ਤੋਹਫ਼ਾ ਸਮਝ ਰਹੇ ਸਨ, ਅਸਲ ਵਿੱਚ ਉਹ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਨ ਵਾਲਾ ਟਾਈਮ ਬੰਬ ਹੈ।
ਅੰਮ੍ਰਿਤਸਰ ਦਾ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ। ਸਵੇਰ ਦਾ ਸਮਾਂ ਸੀ। ਕਰਤਾਰ ਸਿੰਘ ਅਤੇ ਗੁਰਮੀਤ ਕੌਰ ਨੇ ਆਪਣੇ ਪਿੰਡ ਦੀ ਮਿੱਟੀ ਨੂੰ ਆਖਰੀ ਵਾਰ ਮੱਥਾ ਟੇਕਿਆ ਅਤੇ ਏਅਰਪੋਰਟ ਦੇ ਅੰਦਰ ਦਾਖਲ ਹੋਏ। ਉਹਨਾਂ ਦੇ ਚਿਹਰੇ ਤੇ ਇੱਕ ਵੱਖਰਾ ਹੀ ਨੂਰ ਸੀ। ਬਜ਼ੁਰਗ ਜੋੜਾ ਬਹੁਤ ਖੁਸ਼ ਸੀ। ਹੱਥਾਂ ਵਿੱਚ ਪਾਸਪੋਰਟ ਫੜੇ ਹੋਏ ਸਨ। ਚੈੱਕ ਇਨ ਕਾਊਂਟਰ ਤੇ ਭੀੜ ਸੀ। ਜਦੋਂ ਉਹਨਾਂ ਦੀ ਵਾਰੀ ਆਈ ਤਾਂ ਕਰਤਾਰ ਸਿੰਘ ਨੇ ਮਾਣ ਨਾਲ ਉਹ ਕਾਲਾ ਸੂਟਕੇਸ ਵਜ਼ਨ ਕਰਨ ਵਾਲੀ ਮਸ਼ੀਨ ਤੇ ਰੱਖਿਆ। ਵਜ਼ਨ ਬਿਲਕੁਲ ਸਹੀ ਸੀ। ਏਅਰਲਾਈਨ ਦੇ ਸਟਾਫ ਨੇ ਬੈਗ ਤੇ ਟੈਗ ਲਗਾ ਦਿੱਤਾ ਅਤੇ ਉਹ ਬੈਗ ਬੈਲਟ ਰਾਹੀਂ ਸਕੈਨਿੰਗ ਮਸ਼ੀਨ ਵੱਲ ਚਲਾ ਗਿਆ। ਕਰਤਾਰ ਸਿੰਘ ਬੋਰਡਿੰਗ ਪਾਸ ਲੈ ਕੇ ਅੱਗੇ ਵਧਣ ਹੀ ਵਾਲੇ ਸਨ ਕਿ ਅਚਾਨਕ ਪਿੱਛੋਂ ਇੱਕ ਸੁਰੱਖਿਆ ਅਧਿਕਾਰੀ ਨੇ ਆਵਾਜ਼ ਦਿੱਤੀ, "ਬਾਬਾ ਜੀ, ਇੱਕ ਮਿੰਟ ਰੁਕਿਓ।" ਕਰਤਾਰ ਸਿੰਘ ਨੇ ਮੁੜ ਕੇ ਦੇਖਿਆ। ਦੋ ਪੁਲਿਸ ਵਾਲੇ ਤੇਜ਼ੀ ਨਾਲ ਉਹਨਾਂ ਵੱਲ ਆ ਰਹੇ ਸਨ। ਉਹਨਾਂ ਦੇ ਚਿਹਰੇ ਤੇ ਸਖਤੀ ਸੀ। "ਤੁਹਾਡਾ ਸਮਾਨ ਕਿਹੜਾ ਹੈ? ਸਾਡੇ ਨਾਲ ਆਓ, ਤੁਹਾਡੇ ਬੈਗ ਦੀ ਦੁਬਾਰਾ ਜਾਂਚ ਕਰਨੀ ਹੈ," ਅਫਸਰ ਨੇ ਕਿਹਾ। ਕਰਤਾਰ ਸਿੰਘ ਥੋੜ੍ਹਾ ਘਬਰਾ ਗਏ, ਪਰ ਉਹਨਾਂ ਨੂੰ ਯਕੀਨ ਸੀ ਕਿ ਉਹਨਾਂ ਕੋਲ ਕੁਝ ਗਲਤ ਨਹੀਂ ਹੈ। ਉਹ ਜਾਂਚ ਰੂਮ ਵਿੱਚ ਗਏ। ਉੱਥੇ ਸਕਰੀਨ ਤੇ ਉਹਨਾਂ ਦੇ ਬੈਗ ਦਾ ਐਕਸ-ਰੇ ਯਾਨੀ ਐਕਸ-ਰੇ ਨਜ਼ਰ ਆ ਰਿਹਾ ਸੀ। ਅਫਸਰਾਂ ਨੂੰ ਬੈਗ ਦੇ ਹੇਠਲੇ ਹਿੱਸੇ ਵਿੱਚ ਕੁਝ ਗਾੜ੍ਹਾ ਪਦਾਰਥ ਦਿਖਾਈ ਦੇ ਰਿਹਾ ਸੀ, ਜੋ ਆਮ ਕੱਪੜਿਆਂ ਵਰਗਾ ਨਹੀਂ ਸੀ।
"ਇਸ ਬੈਗ ਨੂੰ ਖੋਲ੍ਹੋ," ਅਫਸਰ ਨੇ ਹੁਕਮ ਦਿੱਤਾ। ਕਰਤਾਰ ਸਿੰਘ ਨੇ ਕੰਬਦੇ ਹੱਥਾਂ ਨਾਲ ਕੋਡ ਲਗਾਇਆ ਅਤੇ ਬੈਗ ਖੋਲ੍ਹ ਦਿੱਤਾ। ਅਫਸਰਾਂ ਨੇ ਸਾਰਾ ਸਮਾਨ ਬਾਹਰ ਕੱਢ ਦਿੱਤਾ: ਕੁੜਤੇ, ਪਜਾਮੇ, ਦਾਲਾਂ, ਪਿੰਨੀਆਂ, ਅਚਾਰ। ਬੈਗ ਖਾਲੀ ਹੋ ਗਿਆ। ਕਰਤਾਰ ਸਿੰਘ ਨੇ ਕਿਹਾ, "ਦੇਖ ਲਓ ਜੀ, ਕੁਝ ਨਹੀਂ ਹੈ, ਖਾਲੀ ਹੈ ਬੈਗ।" ਪਰ ਅਫਸਰ ਦੀਆਂ ਨਜ਼ਰਾਂ ਬੈਗ ਦੇ ਤਲੇ ਤੇ ਟਿਕੀਆਂ ਸਨ। ਬੈਗ ਅੰਦਰੋਂ ਖਾਲੀ ਹੋਣ ਦੇ ਬਾਵਜੂਦ ਵੀ ਭਾਰਾ ਲੱਗ ਰਿਹਾ ਸੀ। ਅਫਸਰ ਨੇ ਇੱਕ ਤਿੱਖਾ ਚਾਕੂ ਮੰਗਵਾਇਆ। ਇਹ ਦੇਖ ਕੇ ਕਰਤਾਰ ਸਿੰਘ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। "ਸਾਹਿਬ ਜੀ, ਇਹ ਨਵਾਂ ਬੈਗ ਹੈ, ਮੇਰੇ ਭਤੀਜੇ ਨੇ ਦਿੱਤਾ ਹੈ, ਇਸ ਨੂੰ ਪਾੜੋ ਨਾ," ਉਹਨਾਂ ਨੇ ਬੇਨਤੀ ਕੀਤੀ, ਪਰ ਅਫਸਰ ਨੇ ਉਹਨਾਂ ਦੀ ਇੱਕ ਨਾ ਸੁਣੀ। ਚਰਰ ਦੀ ਆਵਾਜ਼ ਨਾਲ ਬੈਗ ਦਾ ਅੰਦਰਲਾ ਕੱਪੜਾ ਚੀਰ ਦਿੱਤਾ ਗਿਆ। ਜੋ ਦ੍ਰਿਸ਼ ਸਾਹਮਣੇ ਆਇਆ, ਉਸ ਨੇ ਉੱਥੇ ਖੜ੍ਹੇ ਹਰ ਸ਼ਖਸ ਦੇ ਹੋਸ਼ ਉਡਾ ਦਿੱਤੇ। ਬੈਗ ਦੇ ਸਖਤ ਤਲੇ ਦੇ ਹੇਠਾਂ ਕਾਰਬਨ ਪੇਪਰ ਅਤੇ ਕਾਲੀ ਟੇਪ ਨਾਲ ਲਪੇਟੀਆਂ ਹੋਈਆਂ ਪਤਲੀਆਂ-ਪਤਲੀਆਂ ਤਹਿਆਂ ਸਨ। ਅਫਸਰ ਨੇ ਇੱਕ ਪੈਕੇਟ ਨੂੰ ਕੱਟਿਆ ਅਤੇ ਉਸ ਵਿੱਚੋਂ ਕਾਲੇ ਰੰਗ ਦਾ ਗਿੱਲਾ ਪਦਾਰਥ ਨਿਕਲਿਆ। ਉਸ ਨੇ ਸੁੰਘ ਕੇ ਦੇਖਿਆ ਅਤੇ ਫਿਰ ਇੱਕ ਛੋਟੀ ਜਿਹੀ ਕਿੱਟ ਨਾਲ ਟੈਸਟ ਕੀਤਾ। "ਅਫੀਮ, ਹਾਈ ਕੁਆਲਿਟੀ ਅਫੀਮ!" ਅਫਸਰ ਚੀਕਿਆ। "ਪੂਰੀ ਦੋ ਕਿਲੋ।" ਕਰਤਾਰ ਸਿੰਘ ਦੇ ਕੰਨਾਂ ਵਿੱਚ ਸਾਇਰਨ ਵੱਜਣ ਲੱਗੇ। ਉਹ ਉੱਥੇ ਹੀ ਫਰਸ਼ ਤੇ ਡਿੱਗ ਪਏ। "ਮੈਨੂੰ ਨਹੀਂ ਪਤਾ, ਵਾਹਿਗੁਰੂ ਦੀ ਸਹੁੰ, ਮੈਨੂੰ ਨਹੀਂ ਪਤਾ, ਇਹ ਬਿੱਲੂ ਦਾ ਕੰਮ ਹੈ।" ਉਹ ਰੋਣ ਲੱਗੇ। ਪਰ ਕਾਨੂੰਨ ਅੱਥਰੂ ਨਹੀਂ, ਸਬੂਤ ਦੇਖਦਾ ਹੈ। ਜਹਾਜ਼ ਉੱਡ ਗਿਆ, ਪਰ ਕਰਤਾਰ ਸਿੰਘ ਅਤੇ ਗੁਰਮੀਤ ਕੌਰ ਨੂੰ ਏਅਰਪੋਰਟ ਦੇ ਠੰਡੇ ਥਾਣੇ ਵਿੱਚ ਬੰਦ ਕਰ ਦਿੱਤਾ ਗਿਆ। ਸੁਪਨਿਆਂ ਦੀ ਉਡਾਣ ਹੁਣ ਹੱਥਕੜੀਆਂ ਵਿੱਚ ਬਦਲ ਚੁੱਕੀ ਸੀ।
ਕੈਨੇਡਾ ਵਿੱਚ ਸ਼ਾਮ ਹੋ ਚੁੱਕੀ ਸੀ। ਮਨਜਿੰਦਰ ਵੈਨਕੂਵਰ ਏਅਰਪੋਰਟ ਜਾਣ ਲਈ ਤਿਆਰ ਹੋ ਰਿਹਾ ਸੀ। ਉਹ ਬਹੁਤ ਖੁਸ਼ ਸੀ। ਬੱਚਿਆਂ ਨੂੰ ਕਹਿ ਰਿਹਾ ਸੀ, "ਦਾਦਾ ਦਾਦੀ ਆ ਰਹੇ ਨੇ ਅੱਜ।" ਉਹ ਘਰੋਂ ਨਿਕਲਣ ਹੀ ਵਾਲਾ ਸੀ ਕਿ ਉਸ ਦਾ ਫੋਨ ਵੱਜਿਆ। ਸਕਰੀਨ ਤੇ ਅਨਨੋਨ ਨੰਬਰ ਸੀ। ਮਨਜਿੰਦਰ ਨੇ ਫੋਨ ਚੁੱਕਿਆ। "ਹੈਲੋ, ਕੀ ਮੈਂ ਮਨਜਿੰਦਰ ਸਿੰਘ ਨਾਲ ਗੱਲ ਕਰ ਰਿਹਾ ਹਾਂ?" ਦੂਜੇ ਪਾਸੇ ਇੱਕ ਭਾਰੀ ਆਵਾਜ਼ ਸੀ। "ਹਾਂਜੀ, ਕੌਣ?" "ਮੈਂ ਅੰਮ੍ਰਿਤਸਰ ਏਅਰਪੋਰਟ ਪੁਲਿਸ ਸਟੇਸ਼ਨ ਤੋਂ ਇੰਸਪੈਕਟਰ ਬਲਦੇਵ ਸਿੰਘ ਬੋਲ ਰਿਹਾ ਹਾਂ। ਤੁਹਾਡੇ ਪਿਤਾ ਕਰਤਾਰ ਸਿੰਘ ਨੂੰ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਕੋਲ ਦੋ ਕਿਲੋ ਅਫੀਮ ਬਰਾਮਦ ਹੋਈ ਹੈ।" ਮਨਜਿੰਦਰ ਦੇ ਹੱਥੋਂ ਕਾਰ ਦੀਆਂ ਚਾਬੀਆਂ ਡਿੱਗ ਪਈਆਂ। ਉਸ ਨੂੰ ਲੱਗਿਆ ਸ਼ਾਇਦ ਕੋਈ ਮਜ਼ਾਕ ਕਰ ਰਿਹਾ ਹੈ। "ਤੁਸੀਂ ਕੀ ਕਹਿ ਰਹੇ ਹੋ? ਮੇਰੇ ਬਾਪੂ ਜੀ ਤਾਂ ਅੰਮ੍ਰਿਤ ਨਹੀਂ ਛਕਦੇ, ਪਰ ਉਹਨਾਂ ਨੇ ਅੱਜ ਤੱਕ ਸ਼ਰਾਬ ਨੂੰ ਹੱਥ ਨਹੀਂ ਲਾਇਆ। ਅਫੀਮ ਤਾਂ ਬਹੁਤ ਦੂਰ ਦੀ ਗੱਲ ਹੈ।" "ਸਾਨੂੰ ਸਬੂਤ ਮਿਲੇ ਨੇ ਉਹਨਾਂ ਦੇ ਬੈਗ ਵਿੱਚੋਂ। ਤੁਸੀਂ ਵਕੀਲ ਕਰ ਲਓ।" ਇੰਸਪੈਕਟਰ ਨੇ ਫੋਨ ਕੱਟ ਦਿੱਤਾ। ਮਨਜਿੰਦਰ ਪਾਗਲਾਂ ਵਾਂਗ ਰੋਣ ਲੱਗਾ। ਉਸ ਦੀ ਪਤਨੀ ਨੇ ਸੰਭਾਲਿਆ। ਜਦੋਂ ਹੋਸ਼ ਆਇਆ ਤਾਂ ਮਨਜਿੰਦਰ ਦੇ ਦਿਮਾਗ ਵਿੱਚ ਸਿਰਫ ਇੱਕ ਹੀ ਨਾਮ ਗੁੰਜਿਆ, ਬਿੱਲੂ। ਉਸ ਨੂੰ ਯਾਦ ਆਇਆ ਕਿ ਬਾਪੂ ਜੀ ਨੇ ਫੋਨ ਤੇ ਦੱਸਿਆ ਸੀ ਕਿ ਬਿੱਲੂ ਨੇ ਨਵਾਂ ਬੈਗ ਦਿੱਤਾ ਹੈ। ਮਨਜਿੰਦਰ ਨੇ ਕੰਬਦੇ ਹੱਥਾਂ ਨਾਲ ਬਿੱਲੂ ਨੂੰ ਫੋਨ ਲਗਾਇਆ। "ਜਿਸ ਨੰਬਰ ਤੇ ਤੁਸੀਂ ਕਾਲ ਕਰ ਰਹੇ ਹੋ, ਉਹ ਸਵਿਚ ਆਫ ਹੈ।" ਮਨਜਿੰਦਰ ਨੇ ਦਸ ਵਾਰ ਕੋਸ਼ਿਸ਼ ਕੀਤੀ, ਪਰ ਫੋਨ ਬੰਦ। ਉਸਨੇ ਪਿੰਡ ਦੇ ਗੁਆਂਢੀਆਂ ਨੂੰ ਫੋਨ ਕੀਤਾ। ਪਤਾ ਲੱਗਾ ਕਿ ਬਿੱਲੂ ਸਵੇਰੇ ਹੀ ਘਰੋਂ ਤਾਲਾ ਲਗਾ ਕੇ ਕਿਤੇ ਚਲਾ ਗਿਆ ਹੈ।
ਹੁਣ ਮਨਜਿੰਦਰ ਨੂੰ ਪੂਰੀ ਖੇਡ ਸਮਝ ਆ ਗਈ। ਉਸ ਦੇ ਆਪਣੇ ਭਰਾ ਵਰਗੇ ਰਿਸ਼ਤੇਦਾਰ ਨੇ ਉਸ ਦੇ ਬਜ਼ੁਰਗ ਮਾਪਿਆਂ ਨੂੰ ਖੱਚਰ, ਯਾਨੀ ਕਿ ਡਰੱਗ ਮਲ ਬਣਾ ਕੇ ਵਰਤਿਆ ਸੀ। ਗੁੱਸੇ ਨਾਲ ਉਸ ਦਾ ਸਰੀਰ ਤਪ ਰਿਹਾ ਸੀ, ਪਰ ਫਿਰ ਉਸ ਨੂੰ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਯਾਦ ਆਈ। ਬਾਪੂ ਜੀ ਨੇ ਇੱਕ ਵਾਰ ਗੱਲਾਂ-ਗੱਲਾਂ ਵਿੱਚ ਦੱਸਿਆ ਸੀ, ਬਿੱਲੂ ਕਹਿੰਦਾ ਸੀ ਕਿ ਵੈਨਕੂਵਰ ਏਅਰਪੋਰਟ ਤੇ ਉਸ ਦਾ ਦੋਸਤ ਗੈਰੀ ਬੈਗ ਲੈਣ ਆਵੇਗਾ। ਮਨਜਿੰਦਰ ਦਾ ਦਿਮਾਗ ਤੇਜ਼ੀ ਨਾਲ ਚੱਲਣ ਲੱਗਾ। ਜੇ ਬਿੱਲੂ ਇੰਡੀਆ ਤੋਂ ਫਰਾਰ ਹੈ, ਤਾਂ ਗੈਰੀ ਅਜੇ ਵੀ ਵੈਨਕੂਵਰ ਏਅਰਪੋਰਟ ਤੇ ਹੋਏਗਾ। ਗੈਰੀ ਨੂੰ ਅਜੇ ਇਹ ਨਹੀਂ ਪਤਾ ਕਿ ਬਾਪੂ ਜੀ ਇੰਡੀਆ ਵਿੱਚ ਫੜੇ ਗਏ ਨੇ, ਕਿਉਂਕਿ ਫਲਾਈਟ ਤਾਂ ਰਸਤੇ ਵਿੱਚ ਸੀ। ਗੈਰੀ ਸੋਚ ਰਿਹਾ ਹੋਏਗਾ ਕਿ ਸਮਾਨ ਆ ਰਿਹਾ ਹੈ। ਮਨਜਿੰਦਰ ਨੇ ਹੰਝੂ ਪੂੰਝੇ। ਉਸਨੇ ਫੈਸਲਾ ਕੀਤਾ ਕਿ ਉਹ ਰੋਵੇਗਾ ਨਹੀਂ, ਬਲਕਿ ਜੰਗ ਲੜੇਗਾ। ਉਸਨੇ ਤੁਰੰਤ ਕੈਨੇਡੀਅਨ ਪੁਲਿਸ, ਯਾਨੀ ਕਿ ਆਰਸੀਐਮਪੀ ਅਤੇ ਬਾਰਡਰ ਏਜੰਸੀ ਨੂੰ ਫੋਨ ਕੀਤਾ। "ਮੇਰੇ ਕੋਲ ਇੱਕ ਜਾਣਕਾਰੀ ਹੈ, ਮੈਂ ਇੱਕ ਡਰੱਗ ਡੀਲਰ ਨੂੰ ਰੰਗੇ ਹੱਥੀਂ ਫੜਵਾ ਸਕਦਾ ਹਾਂ," ਮਨਜਿੰਦਰ ਨੇ ਅਫਸਰ ਨੂੰ ਕਿਹਾ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਦਾ ਅਰਾਈਵਲ ਹਾਲ। ਬਾਹਰ ਆਮ ਦਿਨਾਂ ਵਾਂਗ ਭੀੜ ਸੀ, ਪਰ ਅੱਜ ਸਾਦੇ ਕੱਪੜਿਆਂ ਵਿੱਚ ਕਈ ਪੁਲਿਸ ਵਾਲੇ ਫੈਲੇ ਹੋਏ ਸਨ। ਮਨਜਿੰਦਰ ਇੱਕ ਥੰਬ ਦੇ ਕੋਲ ਖੜਾ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਗੈਰੀ ਕੌਣ ਹੈ ਅਤੇ ਕਿਹੋ ਜਿਹਾ ਦਿਖਦਾ ਹੈ। ਫਲਾਈਟ ਲੈਂਡ ਹੋਣ ਦਾ ਸਮਾਂ ਹੋ ਚੁੱਕਾ ਸੀ, ਹਾਲਾਂਕਿ ਕਰਤਾਰ ਸਿੰਘ ਉਸ ਵਿੱਚ ਨਹੀਂ ਸਨ। ਯਾਤਰੀ ਬਾਹਰ ਆਉਣ ਲੱਗੇ। ਮਨਜਿੰਦਰ ਨੇ ਆਪਣੇ ਹੱਥ ਵਿੱਚ ਇੱਕ ਪਲੇ ਕਾਰਡ ਫੜਿਆ ਹੋਇਆ ਸੀ, ਜਿਸ ਤੇ ਜਾਣਬੁੱਝ ਕੇ ਪੰਜਾਬੀ ਵਿੱਚ ਲਿਖਿਆ ਸੀ, ਕਰਤਾਰ ਸਿੰਘ ਸੰਘੇ ਪਿੰਡ। ਇਹ ਇੱਕ ਦਾਅ ਸੀ। ਉਹ ਜਾਣਦਾ ਸੀ ਕਿ ਗੈਰੀ ਕਰਤਾਰ ਸਿੰਘ ਨੂੰ ਪਹਿਚਾਣਦਾ ਨਹੀਂ ਹੋਵੇਗਾ, ਉਹ ਸਿਰਫ ਨਾਮ ਜਾਂ ਹੁਲੀਏ ਦੀ ਭਾਲ ਵਿੱਚ ਹੋਵੇਗਾ। ਕਰੀਬ ਅੱਧੇ ਘੰਟੇ ਬਾਅਦ ਇੱਕ ਨੌਜਵਾਨ ਮੁੰਡਾ, ਜਿਸ ਨੇ ਹੁੱਡੀ ਪਾਈ ਹੋਈ ਸੀ ਅਤੇ ਅੱਖਾਂ ਤੇ ਕਾਲਾ ਚਸ਼ਮਾ ਸੀ, ਇੱਧਰ-ਉੱਧਰ ਝਾਕਦਾ ਹੋਇਆ ਮਨਜਿੰਦਰ ਦੇ ਨੇੜੇ ਆਇਆ। ਉਸਨੇ ਪਲੇ ਕਾਰਡ ਪੜ੍ਹਿਆ ਅਤੇ ਹੌਲੀ ਜਿਹੀ ਪੁੱਛਿਆ, "ਭਾਜੀ, ਕਰਤਾਰ ਸਿੰਘ ਜੀ ਆ ਗਏ? ਮੈਂ ਬਿੱਲੂ ਬਾਈ ਵੱਲੋਂ ਆਇਆ ਸੀ, ਉਹਨਾਂ ਨੂੰ ਲੈਣ।" ਮਨਜਿੰਦਰ ਦੇ ਖੂਨ ਵਿੱਚ ਉਬਾਲ ਆ ਗਿਆ, ਪਰ ਉਸਨੇ ਆਪਣੇ ਆਪ ਨੂੰ ਕਾਬੂ ਵਿੱਚ ਰੱਖਿਆ। ਇਹ ਗੈਰੀ ਸੀ। ਮਨਜਿੰਦਰ ਨੇ ਡਰਾਮਾ ਕਰਦੇ ਹੋਏ ਕਿਹਾ, "ਹਾਂਜੀ ਵੀਰੇ, ਬਾਪੂ ਜੀ ਬਾਥਰੂਮ ਗਏ ਨੇ, ਉਹਨਾਂ ਦਾ ਸਮਾਨ ਮੇਰੇ ਕੋਲ ਹੈ। ਬਿੱਲੂ ਨੇ ਕਿਹੜਾ ਬੈਗ ਮੰਗਵਾਇਆ ਸੀ?" ਗੈਰੀ ਦੀਆਂ ਅੱਖਾਂ ਚਮਕ ਗਈਆਂ। ਲਾਲਚ ਵਿੱਚ ਉਸਨੇ ਸਭ ਕੁਝ ਉਗਲ ਦਿੱਤਾ। ਉਹ ਉਹ ਕਾਲੇ ਰੰਗ ਦਾ ਵੱਡਾ ਸੂਟਕੇਸ ਹੋਣਾ ਹੈ ਬਾਈ ਜੀ। ਬਿੱਲੂ ਨੇ ਕਿਹਾ ਸੀ, ਉਹ ਮੈਨੂੰ ਦੇ ਦਿਓ, ਮੈਂ ਗੱਡੀ 'ਚ ਰੱਖ ਲੈਂਦਾ।" ਬਸ ਇਹੀ ਉਹ ਪਲ ਸੀ ਜਿਸ ਦੀ ਪੁਲਿਸ ਉਡੀਕ ਕਰ ਰਹੀ ਸੀ। ਜਿਵੇਂ ਹੀ ਗੈਰੀ ਨੇ ਬੈਗ ਦੀ ਮੰਗ ਕੀਤੀ, ਮਨਜਿੰਦਰ ਨੇ ਆਪਣੀ ਟੋਪੀ ਲਾਹ ਕੇ ਇਸ਼ਾਰਾ ਕੀਤਾ। ਚਾਰੇ ਪਾਸਿਓਂ ਕੈਨੇਡੀਅਨ ਪੁਲਿਸ ਨੇ ਗੈਰੀ ਨੂੰ ਘੇਰ ਲਿਆ। "Hands up, don't move!" Garry ਹੱਕਾ-ਬੱਕਾ ਰਹਿ ਗਿਆ। ਉਸ ਨੂੰ ਸਮਝ ਨਹੀਂ ਆਈ ਕਿ ਕੀ ਹੋਇਆ। ਮਨਜਿੰਦਰ ਉਸ ਦੇ ਕੋਲ ਗਿਆ ਅਤੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, "ਤੂੰ ਮੇਰੇ ਬਾਪੂ ਨੂੰ ਫਸਾਇਆ ਸੀ ਨਾ? ਹੁਣ ਤੂੰ ਦੱਸੇਂਗਾ ਕਿ ਇਸ ਸਾਜ਼ਿਸ਼ ਵਿੱਚ ਕੌਣ-ਕੌਣ ਸ਼ਾਮਿਲ ਹੈ, ਨਹੀਂ ਤਾਂ ਤੈਨੂੰ ਇੰਡੀਆ ਡਿਪੋਰਟ ਕਰਵਾ ਕੇ ਉੱਥੇ ਦੀ ਜੇਲ੍ਹ ਵਿੱਚ ਸੜਾਵਾਂਗਾ।"
ਪੁਲਿਸ ਦੀ ਗ੍ਰਿਫਤ ਵਿੱਚ ਆਉਂਦੇ ਹੀ ਗੈਰੀ ਟੁੱਟ ਗਿਆ। ਉਸਨੇ ਕਬੂਲ ਕਰ ਲਿਆ ਕਿ ਇਹ ਸਾਰਾ ਪਲਾਨ ਬਿੱਲੂ ਦਾ ਸੀ ਅਤੇ ਉਹਨਾਂ ਨੇ ਬੈਗ ਵਿੱਚ ਅਫੀਮ ਲੁਕਾਈ ਸੀ। ਪੁਲਿਸ ਨੇ ਉਸ ਦਾ ਬਿਆਨ ਰਿਕਾਰਡ ਕਰ ਲਿਆ। ਇਹ ਬਿਆਨ ਹੁਣ ਕਰਤਾਰ ਸਿੰਘ ਦੀ ਬੇਗੁਨਾਹੀ ਦਾ ਸਭ ਤੋਂ ਵੱਡਾ ਸਬੂਤ ਬਣਨ ਵਾਲਾ ਸੀ। ਗੈਰੀ ਦੇ ਕਬੂਲਨਾਮੇ ਅਤੇ ਕੈਨੇਡੀਅਨ ਪੁਲਿਸ ਦੀ ਰਿਪੋਰਟ ਤੁਰੰਤ ਭਾਰਤੀ ਦੂਤਾਵਾਸ ਰਾਹੀਂ ਪੰਜਾਬ ਪੁਲਿਸ ਨੂੰ ਭੇਜੀ ਗਈ। ਸਬੂਤ ਸਾਫ਼ ਸਨ। ਕਰਤਾਰ ਸਿੰਘ ਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ, ਉਹ ਸਿਰਫ ਇੱਕ ਮੋਹਰਾ ਸਨ। ਉਧਰ ਪੰਜਾਬ ਪੁਲਿਸ ਨੇ ਮਨਜਿੰਦਰ ਵੱਲੋਂ ਦਿੱਤੀ ਜਾਣਕਾਰੀ ਤੇ ਕਾਰਵਾਈ ਕਰਦੇ ਹੋਏ ਬਿੱਲੂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ। ਤਕਨੀਕੀ ਜਾਂਚ ਰਾਹੀਂ ਪਤਾ ਲੱਗਾ ਕਿ ਬਿੱਲੂ ਨੇਪਾਲ ਭੱਜਣ ਦੀ ਫਿਰਾਕ ਵਿੱਚ ਸੀ। ਪੁਲਿਸ ਨੇ ਉਸ ਨੂੰ ਗੋਰਖਪੁਰ ਬਾਰਡਰ ਦੇ ਨੇੜਿਓਂ ਦਬੋਚ ਲਿਆ। ਥਾਣੇ ਵਿੱਚ ਦੋ ਛਿੱਤਰ ਪੈਂਦੇ ਹੀ ਬਿੱਲੂ ਨੇ ਮੰਨ ਲਿਆ ਕਿ ਉਸ ਨੇ ਨਵੇਂ ਬੈਗ ਦੇ ਬਹਾਨੇ ਤਾਏ ਨੂੰ ਫਸਾਇਆ ਸੀ। ਤਿੰਨ ਮਹੀਨਿਆਂ ਬਾਅਦ ਅੰਮ੍ਰਿਤਸਰ ਜੇਲ੍ਹ ਦਾ ਵੱਡਾ ਦਰਵਾਜ਼ਾ ਖੁੱਲ੍ਹਿਆ। ਕਰਤਾਰ ਸਿੰਘ ਅਤੇ ਬੀਬੀ ਗੁਰਮੀਤ ਕੌਰ ਬਾਹਰ ਆਏ। ਉਹ ਬਰੀ ਹੋ ਗਏ ਸਨ। ਪਰ ਇਹ ਉਹ ਕਰਤਾਰ ਸਿੰਘ ਨਹੀਂ ਸਨ ਜੋ ਤਿੰਨ ਮਹੀਨੇ ਪਹਿਲਾਂ ਖੁਸ਼ੀ-ਖੁਸ਼ੀ ਕੈਨੇਡਾ ਜਾਣ ਲਈ ਨਿਕਲੇ ਸਨ। ਉਹਨਾਂ ਦਾ ਸਰੀਰ ਸੁੱਕ ਕੇ ਅੱਧਾ ਰਹਿ ਗਿਆ ਸੀ, ਦਾੜ੍ਹੀ ਬੇਤਰਤੀਬੀ ਸੀ ਅਤੇ ਅੱਖਾਂ 'ਚ ਇੱਕ ਡੂੰਘੀ ਉਦਾਸੀ ਸੀ। ਮਨਜਿੰਦਰ ਵੀ ਕੈਨੇਡਾ ਤੋਂ ਆ ਚੁੱਕਾ ਸੀ। ਉਸਨੇ ਪਿਤਾ ਦੇ ਪੈਰ ਫੜ ਲਏ ਅਤੇ ਰੋਣ ਲੱਗਾ, "ਮੈਨੂੰ ਮਾਫ਼ ਕਰ ਦਿਓ ਬਾਪੂ ਜੀ, ਮੇਰੇ ਕਰਕੇ ਤੁਹਾਨੂੰ ਜੇਲ੍ਹ ਦੇਖਣੀ ਪਈ।" ਕਰਤਾਰ ਸਿੰਘ ਨੇ ਕੰਬਦੇ ਹੱਥਾਂ ਨਾਲ ਪੁੱਤ ਦੇ ਸਿਰ ਤੇ ਹੱਥ ਰੱਖਿਆ ਅਤੇ ਸਿਰਫ ਇੰਨਾ ਕਿਹਾ, "ਪੁੱਤ, ਜੇਲ੍ਹ ਦਾ ਦੁੱਖ ਨਹੀਂ, ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਲੁੱਟਣ ਵਾਲਾ ਕੋਈ ਓਪਰਾ ਨਹੀਂ, ਸਾਡਾ ਆਪਣਾ ਖੂਨ ਸੀ। ਹੁਣ ਮੈਂ ਕਦੇ ਕੈਨੇਡਾ ਨਹੀਂ ਜਾਣਾ, ਮੇਰਾ ਪਿੰਡ ਹੀ ਮੇਰੇ ਲਈ ਠੀਕ ਹੈ।" ਬਿੱਲੂ ਅਤੇ ਗੈਰੀ ਹੁਣ ਜੇਲ੍ਹ ਵਿੱਚ ਹਨ ਅਤੇ ਲੰਬੀਆਂ ਸਜ਼ਾਵਾਂ ਭੁਗਤ ਰਹੇ ਹਨ, ਪਰ ਕਰਤਾਰ ਸਿੰਘ ਦੇ ਦਿਲ ਤੇ ਲੱਗਾ ਧੋਖੇ ਦਾ ਦਾਗ ਕਦੇ ਨਹੀਂ ਮਿਟੇਗਾ। ਸਿੱਟਾ ਅਤੇ ਸੰਦੇਸ਼। ਦੋਸਤੋ, ਇਹ ਕਹਾਣੀ ਸਾਨੂੰ ਹਿਲਾ ਕੇ ਰੱਖ ਦਿੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਆਪਣੇ ਕਦੇ ਗਲਤ ਨਹੀਂ ਕਰ ਸਕਦੇ, ਪਰ ਅੱਜ ਦੇ ਲਾਲਚੀ ਦੌਰ ਵਿੱਚ ਰਿਸ਼ਤੇ ਸਿਰਫ ਮਤਲਬ ਤੱਕ ਰਹਿ ਗਏ ਹਨ। ਕਦੇ ਵੀ, ਭਾਵੇਂ ਕੋਈ ਸਕਾ ਭਰਾ ਹੀ ਕਿਉਂ ਨਾ ਹੋਵੇ, ਕਿਸੇ ਦਾ ਦਿੱਤਾ ਹੋਇਆ ਬੰਦ ਬੈਗ ਜਾਂ ਪੈਕ ਕੀਤਾ ਸਮਾਨ ਏਅਰਪੋਰਟ ਤੇ ਨਾ ਲੈ ਕੇ ਜਾਓ। ਜੇ ਕੋਈ ਕਵੇ ਮੇਰਾ ਬੰਦਾ ਅੱਗੇ ਲੈ ਲਵੇਗਾ, ਤਾਂ ਤੁਰੰਤ ਨਾ ਕਰ ਦਿਓ। ਆਪਣੇ ਬਜ਼ੁਰਗ ਮਾਪਿਆਂ ਨੂੰ ਵੀ ਇਹ ਵੀਡੀਓ ਦਿਖਾਓ। ਉਹ ਭੋਲੇ ਹੁੰਦੇ ਹਨ, ਉਹਨਾਂ ਨੂੰ ਦੁਨੀਆਦਾਰੀ ਦੀਆਂ ਇਹਨਾਂ ਚਾਲਾਂ ਬਾਰੇ ਸਮਝਾਉਣਾ ਸਾਡਾ ਫਰਜ਼ ਹੈ। ਜੇਕਰ ਤੁਹਾਨੂੰ ਮਨਜਿੰਦਰ ਦੀ ਹਿੰਮਤ ਅਤੇ ਇਸ ਸੱਚੀ ਘਟਨਾ ਦੀ ਪੇਸ਼ਕਸ਼ ਚੰਗੀ ਲੱਗੀ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਹੋਰ ਬਜ਼ੁਰਗ ਅਗਲਾ ਸ਼ਿਕਾਰ ਨਾ।